ਖੰਨਾ ਸ਼ਹਿਰ ਤੋਂ ਬੜੀ ਹੀ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ। ਦਰਅਸਲ ਤੇਰਾਂ ਸਾਲ ਦੀ ਕੁੜੀ ਹੈ, ਆਪਣੇ ਛੋਟੇ ਭੈਣ ਭਰਾਵਾਂ ਦੇ ਨਾਲ C I D ਦਾ ਜਿਹੜਾ ਨਾਟਕ ਹੈ ਉਸ ਦੀ ਨਕਲ ਕਰਦੀ ਹੈ ਔਰ ਨਕਲ ਕਰਦਿਆਂ ਕਰਦਿਆਂ ਆਪਣੇ ਗਲ ਵਿੱਚ ਫਾਹਾ ਲਿਆ ਆ ਔਰ ਫਾਹਾ ਜਿਹੜਾ ਆ ਅਸਲ ਦੇ ਵਿੱਚ ਆ ਗਿਆ ਤੇ ਉਸ ਦੀ ਮੌਤ ਹੋ ਗਈ ਹੈ। ਅਨੀਤਾ ਅੱਠਵੀਂ ਜਮਾਤ ਦੀ ਵਿਦਿਆਰਥਣ ਹੈ ਤੇ ਉਸ ਦਾ ਪੂਰਾ ਪਰਿਵਾਰ ਮੂਲ ਰੂਪ ਤੋਂ ਬਿਹਾਰ ਤੋਂ ਆਇਆ ਹੋਇਆ ਤੇ ਇੱਥੇ ਦੁਰਾਹਾ ਵਿਖੇ ਰਹਿੰਦੇ ਸੀਗੇ। ਪੂਰਾ ਪਰਿਵਾਰ, ਜਿਵੇਂ ਕਹੀਏ ਇੱਕ ਪ੍ਰਵਾਸੀ ਪਰਿਵਾਰ ਜਿਹੜੇ ਨੇ, ਉਹ ਸਾਰੇ ਦੇ ਸਾਰੇ ਕੰਮ ਤੇ ਜਾਂਦੇ ਨੇ। ਛੋਟੇ ਭੈਣ ਭਾਈ ਨਾਲ ਸੀਗੇ ਤੇ ਬਚਾਉਣ ਵਾਲਾ ਕੋਈ ਵੀ ਨਹੀਂ ਆਇਆ ਕਿਉਂਕਿ ਡੇਰੇ ਤੇ ਰਹਿੰਦੇ ਸੀਗੇ। ਕੁੜੀ ਦੀ ਮੌਤ ਹੋ ਗਈ ਹੈ। ਇਹ ਹਾਦਸਾ ਐਤਵਾਰ ਦੀ ਸ਼ਾਮ ਨੂੰ ਵਾਪਰਿਆ। ਅਨੀਤਾ ਆਪਣੇ ਭਰਾ ਤੇ ਕੁਝ ਹੋਰ ਗੁਆਂਢ ਦੇ ਬੱਚਿਆਂ ਦੇ ਨਾਲ ਘਰ ਵਿੱਚ ਬੈਠੀ C I D ਨਾਟਕ ਦੇਖ ਰਹੀ ਸੀ ਤੇ ਉਸ ਤੋਂ ਬਾਅਦ ਉਹਦੀ ਨਕਲ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਨਕਲ ਕਰਨ ਦੇ ਨਾਲ ਨਾਲ ਹੀ ਉਸ ਦਾ ਇਹ ਜਿਹੜਾ ਅਸਲ ਹੋ ਗਿਆ ਔਰ ਉਸ ਦੀ ਮੌਤ ਹੋ ਗਈ ਹੈ। ਡਾਕਟਰਾਂ ਨੇ ਫਿਲਹਾਲ ਜਿਹੜੀ ਉਹਦੀ ਬਾਡੀ ਹੈ ਉਸ ਨੂੰ ਮੋਰਚਰੀ 'ਚ ਰੱਖਿਆ ਆ। ਪੋਸਟਮਾਰਟਮ ਤੋਂ ਬਾਅਦ ਹੀ ਸਾਰਾ ਕੁਝ ਪਤਾ ਲੱਗ ਸਕੇਗਾ ਵੀ ਕਿੰਨੇ ਵਜੇ ਕਿਸ ਤਰੀਕੇ ਦੇ ਨਾਲ ਉਸ ਦੀ ਮੌਤ ਹੋਈ ਹੈ। ਪੁਲਿਸ ਵੀ ਆਪਣਾ ਕੰਮ ਕਰ ਰਹੀ ਹੈ। ਇਨੀਸ਼ੀਅਲ ਫੇਜ਼ ਦੀ ਜਿਹੜੀ ਜਾਂਚ ਹੈ ਉਸ ਨੂੰ ਮੁਕੰਮਲ ਕਰ ਲਿਆ ਗਿਆ ਤੇ ਉਸ ਤੋਂ ਬਾਅਦ ਹੁਣ ਪੋਸਟਮਾਰਟਮ ਆਉਣ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿ ਅਸਲ ਮਾਮਲਾ ਕੀ ਹੈ। ਘਰ ਵਾਲਿਆਂ ਨਾਲ ਗੱਲਬਾਤ ਹੋਈ ਹੈ, ਉਹ ਵੀ ਸੁਣਾਉਂਦੇ ਹਾਂ ਤੁਹਾਨੂੰ।